ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਨੰਬਰਦਾਰ ਜੀ ਆਜੋ।
ਸਤਿ ਸ੍ਰੀ ਅਕਾਲ। ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ।
ਪ੍ਰਧਾਨ ਜੀ ਕਰੋ। ਹਰਜੀਤ ਸਿੰਘ ਜੀ ਆਇਓ।
ਸਤਿ ਸ੍ਰੀ ਅਕਾਲ।
ਸਾਡੇ ਸਾਬਕਾ ਸਰਪੰਚ ਸਾਹਿਬ ਮੰਜੀ ਆਓ ਅੱਗੇ।
ਸਤਿ ਸ੍ਰੀ ਅਕਾਲ।
ਹਾਂ ਜੀ।
ਸਤਿ ਸ੍ਰੀ ਅਕਾਲ।
ਮਨ ਦੇ ਵਿੱਚ ਫੁਰਨਾ ਸੀ ਕਿ ਪਹਿਲਾਂ ਸਾਰੀ ਹਜ਼ੂਰੀ ਰਾਗੀ ਜਥਿਆਂ ਨੇ ਜਿੰਨਾ ਜਿੰਨਾ ਵੀ ਹੋ ਸਕਿਆ ਆਪਣੇ ਕੋਲੋਂ ਸੇਵਾ ਪਾ ਕੇ ਅਤੇ ਵੱਖ-ਵੱਖ ਥਾਵਾਂ ਤੇ ਸ਼ਹਿਰਾਂ ਦੇ ਵਿੱਚ ਸਮਾਗਮ ਕਰਕੇ ਜਿੰਨੀ ਵੀ ਮਾਇਆ ਇਕੱਤਰ ਕੀਤੀ ਸੀ, ਉਸ ਮੁਤਾਬਕ ਕੱਲ੍ਹ ਪਸ਼ੀਆ ਉਹਦੀ ਵੀ ਸੇਵਾ ਹੋਈ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿੰਨਾ ਵੀ ਸੰਗਤਾਂ ਨੇ ਇਹ ਸੇਵਾ ਕੀਤੀ ਹੈ, ਸਤਿਗੁਰੂ ਜੀ ਉਹਨਾਂ ਤੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਸਮੂਹ ਸਮੂਹ ਸ਼੍ਰੋਮਣੀ ਰਾਗੀ ਸਭਾ ਤੇ ਗੁਰੂ ਸਾਹਿਬ ਇਸੇ ਤਰ੍ਹਾਂ ਹੀ ਮਿਹਰ ਬਣਾਈ ਰੱਖਣ, ਤਾਂ ਜੋ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਕੇ ਇਸ ਤਰ੍ਹਾਂ ਦੀਆਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲੋ ਹਲੋ ਠੀਕ ਹੈ, ਹਾਂਜੀ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਹੀ ਪਿੰਡ ਕੋਟ ਗੁਰਬਖਸ਼ ਦੇ ਕਿਸਾਨ ਭਰਾ ਸਾਰੇ ਇਕੱਤਰ ਹੋਏ ਹਾਂ ਤੇ ਅਸੀਂ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਰਾਗੀ ਸਭਾ ਜਿਹੜੀ ਸਾਡੇ ਕੋਲ ਇੱਥੇ ਖਾਦ, ਬੀਜ, ਡੀਏਪੀ ਤੇ ਯੂਰੀਆ ਦੀ ਸੇਵਾ ਲੈ ਕੇ, ਨਾਲ ਡੀਜ਼ਲ ਦੀ ਸੇਵਾ ਲੈ ਕੇ ਪਹੁੰਚੇ ਆ। ਤੇ ਅਸੀਂ ਸਾਰੇ ਸੀ ਸਾਰੇ ਹੀ ਕਿਸਾਨ ਭਰਾਵਾਂ ਦੇ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਅਸੀਂ ਇੱਕ ਇੱਕ ਘਰ ਦੇ ਵਿੱਚ ਜਿੰਨਾ ਵੀ ਕਿਸੇ ਦਾ ਨੁਕਸਾਨ ਹੋਇਆ ਸੀ, ਸਾਰੀ ਲਿਸਟ ਤਿਆਰ ਕਰਕੇ ਅਸੀਂ ਅੱਜ ਸਾਰੇ ਹੀ ਇੱਥੇ ਕਿਸਾਨ ਭਰਾ ਇਕੱਤਰ ਹੋਏ ਆ ਤੇ ਅੱਜ ਬਾਬਾ ਜੀ ਦੀ ਹਜ਼ੂਰੀ ਦੇ ਵਿੱਚ ਇੱਥੇ ਆਪਾਂ ਸ਼ੁਰੂਆਤ ਲੱਗੇ ਕਰਨ। ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ ਦੇ ਵਿੱਚ ਆਣ ਕੇ ਸਾਥ ਦਿੱਤਾ ਤੇ ਜ਼ਿਮੀਂਦਾਰਾਂ ਦੀ ਬਾਂਹ ਫੜੀ ਆ ਤੇ ਅਗਲੀ ਜਿਹੜੀ ਕਣਕ ਦੀ ਬਿਜਾਈ ਜਿਹੜੀ ਆ ਇਹਨਾਂ ਦੇ ਸਦਕਾ ਸਾਡੇ ਪਿੰਡ ਦੀ ਜਿਹੜੀ ਆ ਹੋ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਲੋ ਕਰੋ ਸ਼ੁਰੂ ਜੀ।
ਕੁਲਦੀਪ ਸਿੰਘ, ਮਹਿੰਦਰ ਸਿੰਘ ਲੰਬੜਦਾਰ ਜੀ, ਚੌਦਾਂ ਤੋੜੇ ਬੀਜ ਦੇ, ਚੌਦਾਂ ਡੀ ਏ ਪੀ, ਸੱਤਰ ਲੀਟਰ ਡੀਜ਼ਲ।
ਚਲੋ ਚੁਕਾਓ।
ਆ ਲਓ ਲੰਬੜਦਾਰ।
ਆ ਫੜੋ ਸਰਪੰਚ ਜੀ, ਦੂਜੇ ਬਾਰੇ ਪਰਚੀ, ਡੀਜ਼ਲ ਵਾਲੀ ਪਰਚੀ।
ਬਾਕੀ ਤੁਹਾਨੂੰ ਪਹਿਲਾਂ ਹੀ ਆਖਿਆ, ਪਹਿਲੇ ਨੰਬਰ ਤੇ ਹੀ ਆ ਲੰਬੜਦਾਰ ਹੋਣਾ ਦੇ ਲਾਗੇ।
ਇੱਕ ਸਾਈਡ ਤੇ ਬੀਜ ਲਾ ਲਾ, ਇੱਕ ਤੇ ਖਾਦ ਲਾ ਲਾ।
ਕੋਈ ਨਹੀਂ।
ਚੌਦਾਂ ਚੌਦਾਂ ਹੀ, ਚੌਦਾਂ ਚੌਦਾਂ ਨਾ।
ਹਾਂ ਹਾਂ।
ਲੀਟਰ ਡੀਜ਼ਲ ਲੈ, ਪਰਚੀ ਦੇ ਮੰਗਲ ਸਿੰਘ ਆਲੋ ਜੀ। ਇਹ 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 ਕਰਵਾ ਦਈਏ ਜੀ ਤਿੰਨਾਂ ਦਾ।
ਹਾਂ।
ਹਾਂਜੀ ਹਾਂਜੀ ਪਟਵਾਰੀ ਸਾਹਿਬ,
ਪੰਜ ਹੋ ਗਿਆ।
ਕੋਈ ਨਹੀਂ, ਮੈਂ ਸਾਰਿਆਂ ਦੇ ਮੋਬਾਈਲ ਨੰਬਰ ਤੁਹਾਨੂੰ ਨਾ ਅਸੀਂ ਇੱਥੇ।
ਉਹਦੀ ਵੀ ਸੇਵਾ ਹੋਈ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਿੰਨਾ ਵੀ ਸੰਗਤਾਂ ਨੇ ਇਹ ਸੇਵਾ ਕੀਤੀ ਹੈ, ਸਤਿਗੁਰੂ ਜੀ ਉਹਨਾਂ ਤੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਸਰੂ ਸਮੂਹ ਸ਼੍ਰੋਮਣੀ ਰਾਗੀ ਸਭਾ ਤੇ ਗੁਰੂ ਸਾਹਿਬ ਇਸੇ ਤਰ੍ਹਾਂ ਹੀ ਮਿਹਰ ਬਣਾਈ ਰੱਖਣ, ਤਾਂ ਜੋ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਕੇ ਇਸ ਤਰ੍ਹਾਂ ਦੀਆਂ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲੋ ਹਲੋ ਹਲੋ, ਠੀਕ ਹੈ। ਹਾਂਜੀ, ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਰੇ ਹੀ ਪਿੰਡ ਕੋਟ ਗੁਰਬਖਸ਼ ਦੇ ਕਿਸਾਨ ਭਰਾ ਸਾਰੇ ਇਕੱਤਰ ਹੋਏ ਹਾਂ ਤੇ ਅਸੀਂ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਰਾਗੀ ਸਭਾ ਜਿਹੜੀ ਸਾਡੇ ਕੋਲ ਇੱਥੇ ਖਾਦ, ਬੀਜ, ਡੀ ਏ ਪੀ ਤੇ ਯੂਰੀਆ ਦੀ ਸੇਵਾ ਲੈ ਕੇ, ਨਾਲ ਡੀਜ਼ਲ ਦੀ ਸੇਵਾ ਲੈ ਕੇ ਪਹੁੰਚੇ ਆ। ਤੇ ਅਸੀਂ ਸਾਰੇ ਸੀ ਸਾਰੇ ਹੀ ਕਿਸਾਨ ਭਰਾਵਾਂ ਦੇ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ ਅਸੀਂ ਇੱਕ ਇੱਕ ਘਰ ਦੇ ਵਿੱਚ ਜਿੰਨਾ ਵੀ ਕਿਸੇ ਦਾ ਨੁਕਸਾਨ ਹੋਇਆ ਸੀ, ਸਾਰੀ ਲਿਸਟ ਤਿਆਰ ਕਰਕੇ ਅਸੀਂ ਅੱਜ ਸਾਰੇ ਹੀ ਇੱਥੇ ਕਿਸਾਨ ਭਰਾ ਇਕੱਤਰ ਹੋਏ ਆ ਤੇ ਅੱਜ ਬਾਬਾ ਜੀ ਦੀ ਹਜ਼ੂਰੀ ਦੇ ਵਿੱਚ ਇੱਥੇ ਆਪਾਂ ਸ਼ੁਰੂਆਤ ਲੱਗੇ ਕਰਨ। ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਸਾਡਾ ਇਸ ਦੁੱਖ ਦੀ ਘੜੀ ਦੇ ਵਿੱਚ ਆਣ ਕੇ ਸਾਥ ਦਿੱਤਾ ਤੇ ਜ਼ਿਮੀਂਦਾਰਾਂ ਦੀ ਬਾਂਹ ਫੜੀ ਆ, ਤੇ ਅਗਲੀ ਜਿਹੜੀ ਕਣਕ ਦੀ ਬਿਜਾਈ ਜਿਹੜੀ ਆ ਇਹਨਾਂ ਦੇ ਸਦਕਾ ਸਾਡੇ ਪਿੰਡ ਦੀ ਜਿਹੜੀ ਆ ਹੋ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚਲੋ ਕਰੋ ਸ਼ੁਰੂ ਜੀ।